Mansa ਜ਼ਿਲ੍ਹੇ ਦੇ ਪਿੰਡ ਵੀਰੇਵਾਲਾ ਡੋਗਾਰਾ ਦੇ ਗਾਲਵਾਨ ਘਾਟੀ ਵਿੱਚ ਚੀਨੀ ਸੈਨਿਕਾਂ ਦੇ ਨਾਲ ਭਗਤ ਲੜਾਈ ਦੇ ਵਿੱਚ ਸ਼ਹੀਦ ਹੋਏ ਗੁਰਤੇਜ ਸਿੰਘ ਦੀ ਪਹਿਲੀ ਬਰਸੀ ਤੇ ਉਹਨਾਂ ਦੇ ਪਰਿਵਾਰ ਅਤੇ ਪਿੰਡ ਵਾਸੀਆਂ ਨੇ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ। ਗੁਰਤੇਜ ਸਿੰਘ ਛੋਟੀ ਉਮਰ ਦੇ ਵਿੱਚ ਬਾਰਾਂ ਚੀਨੀ ਸੈਨਿਕਾਂ ਨੂੰ ਮੌਤ ਦੇ ਘਾਟ ਉਤਾਰ ਕੇ ਸ਼ਹਾਦਤ ਦਾ ਜਾਮ ਪੀ ਗਏ। ਪੰਜਾਬ ਸਰਕਾਰ ਨੇ ਪਰਿਵਾਰ ਦੇ ਨਾਲ ਕੀਤੇ ਵਾਅਦੇ ਪੂਰੇ ਕੀਤੇ ਨੇ, ਪਰ ਪਰਿਵਾਰ ਨੂੰ ਜਿੱਥੇ ਆਪਣੇ ਬੇਟੇ ਦੀ ਸ਼ਹਾਦਤ ਤੇ ਫਖਰ ਹੈ, ਉੱਥੇ ਹੀ ਉਸ ਦੀ ਕਮੀ ਵੀ ਮਹਿਸੂਸ ਕਰਦੇ ਨੇ।
ਐਕਚੁਅਲ ਇੱਕ ਮੁੰਡੇ ਦੀ ਇੱਕ ਮੁੰਡੇ ਦੀ ਇੱਕ ਸਾਲ ਨੌਕਰੀ ਹੋਈ ਸੀ। ਨੌਕਰੀ ਹੋਣ ਤੋਂ ਬਾਅਦ ਉਹ ਜਦੋਂ ਬਾਰਡਰ ਦੇ ਉੱਤੇ ਗਿਆ, ਉਸ ਤੋਂ ਬਾਅਦ ਸ਼ਹੀਦ ਹੋਣ ਤੋਂ ਬਾਅਦ ਅੱਜ ਤੱਕ ਕੋਈ ਖਾਸ ਪਿੰਡ ਦੇ ਵਿੱਚ ਕੋਈ ਤਰੱਕੀ ਨਹੀਂ ਹੋਈ ਕਿਸੇ ਤਰ੍ਹਾਂ ਦੀ। ਜੋ ਵੀ ਇਹਨਾਂ ਨੇ ਆਪਣੀ ਜਗ੍ਹਾ ਬਣਾਈ ਹੈ, ਫੌਜੀ ਦੀ ਜਗ੍ਹਾ ਬਣਾਈ ਹੈ, ਉਹਨਾਂ ਨੇ ਆਪਣੇ ਲੈਵਲ ਦੇ ਉੱਤੇ ਬਣਾਈ ਹੈ। ਬਾਕੀ ਇਹ ਪਰਿਵਾਰ ਵੱਲੋਂ ਸਾਨੂੰ ਸੁਣਨ ਦੇ ਵਿੱਚ ਆਇਆ ਕਿ ਜਿਹੜੀਆਂ ਸ਼ਰਤਾਂ ਸੀ ਗੌਰਮੈਂਟ ਦੀਆਂ, ਉਹ ਸ਼ਰਤਾਂ ਗੌਰਮੈਂਟ ਨੇ ਪੂਰੀਆਂ ਕਰ ਦਿੱਤੀਆਂ ਨੇ। ਨੌਕਰੀ ਦਾ ਵੀ ਜਿਹੜਾ ਵਾਅਦਾ ਕੀਤਾ ਸੀ, ਸ਼ਾਇ- ਸ਼ਾਇਦ ਉਹਨੂੰ ਮੁੰਡੇ ਨੂੰ ਥੋੜ੍ਹੇ ਦਿਨਾਂ 'ਚ ਜੁਆਇਨਿੰਗ ਹੋਣ ਵਾਲੀ ਹੈ, ਇਹ ਸੁਣਨ ਦੇ ਵਿੱਚ ਆਇਆ ਸੀ ਮੇਰਾ ਘਰ। ਮੈਂ ਦੂਸਰੇ ਪਰਿਵਾਰ ਦੇ ਵਿੱਚੋਂ ਆਉਣਾ, ਨਾਲ ਦੇ ਘਰ ਹੈ, ਤੇ ਬਾਕੀ ਮੈਂ ਇਸ ਵਕਤ ਪਿੰਡ ਵੀਰੇ ਵਾਲੇ ਦਾ ਵਾਸੀ ਹਾਂ ਔਰ ਇਸ ਟਾਈਮ ਮੈਂ ਬੁਢਲਾਡਾ ਸ਼ਹਿਰ ਦੇ ਵਿੱਚ ਰਹਿ ਰਿਹਾ। ਬਾਕੀ ਪਿੰਡ ਦੇ ਵਿੱਚ ਹੋਰ ਬਹੁਤ ਕਮੀਆਂ ਨੇ, ਜਿੱਦਾਂ ਬੱਸ ਨਹੀਂ ਆਉਂਦੀ ਇਸ ਇਸ ਵੇ- ਪਿੰਡ ਦੇ ਵਿੱਚ ਕੋਈ ਬੱਸ ਨਹੀਂ ਆਉਂਦੀ ਅੱਜ ਤੱਕ। ਜਿਹੜੀਆਂ ਬੱਸਾਂ ਦੇ ਰੂਟ ਲੱਗੇ ਹੋਏ ਨੇ, ਉਹ ਰੂਟ ਲੱਗੇ ਨੇ ਵੀਰੇ ਵਾਲੇ ਦੇ, ਜਦ ਕਿ ਉਹ ਵੀਰੇ ਵਾਲੇ ਤੋਂ ਨਾ ਆ ਕਰਕੇ ਉਹ ਭੂੰਦੜ ਤੋਂ, ਛੋਟੀ ਰਿਉਂਜ ਕੈਂਚੀਆਂ ਤੋਂ ਤੋਂ ਸਿੱਧੇ ਭੂੰਦੜ ਲੈ ਜਾਂਦੇ ਨੇ ਔਰ ਭੂੰਦੜ ਤੋਂ ਹੀ ਸਿੱਧੇ ਵਾਪਸ ਲੈ ਜਾਂਦੇ। ਇਸ ਪਿੰਡ ਦੇ ਵਿੱਚ ਜਿੰਨਾ ਵੀ ਕੋਈ ਰਿਸ਼ਤੇਦਾਰ ਮਹਿਮਾਨ ਆਉਣ ਵਾਲਾ ਹੈ, ਉਹ ਬਹੁਤ ਹੀ ਤੰਗੀ ਨਾਲ ਵਿਚਾਰੇ ਆਉਂਦੇ ਨੇ। ਕੁਝ ਬੰਦੇ ਜਿਹੜੇ ਆਪਣੇ ਸੈਲਫ ਵਹੀਕਲ ਰੱਖਦੇ ਨੇ, ਉਹ ਆਪਣੇ ਵਹੀਕਲ ਦੇ ਉੱਤੇ ਆ ਕਰਕੇ ਪਿੰਡ ਦੇ ਵਿੱਚ ਰਿਸੀਵ ਕਰ ਲੈਂਦੇ ਨੇ, ਨਹੀਂ ਤਾਂ ਆਉਣ ਵਾਲੇ ਬੰਦਿਆਂ ਨੂੰ ਬਹੁਤ ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਹਾਂ, ਬਦਲਣਾ ਕੀ ਹੈ ਜੀ, ਔਖਾਂ ਹੀ ਆਈ ਜਾਂਦੀਆਂ ਢਿੱਡ 'ਚ। ਤੁਹਾਨੂੰ ਪਤਾ ਹੀ ਹੈ, ਮਾਵਾਂ ਦੇ ਪੁੱਤ ਜਦੋਂ ਸ਼ਹੀਦ ਹੋ ਜਾਣ, ਮਾਵਾਂ ਦੇ ਜਿਉਣੇ ਨਹੀਂ ਹੁੰਦੇ। ਇੱਕ ਮਾਵਾਂ ਮਗਰ ਮਰ ਨਹੀਂ ਸਕਦੀਆਂ, ਪਰ ਮਾਵਾਂ ਕਰ ਨਹੀਂ ਕੁਛ ਸਕਦੀਆਂ। ਹਾਂ, ਹੋਰ ਬੱਚੇ ਵੀ ਉਦੋਂ ਦੇ ਤੜਫਦੇ ਆ, ਸਾਲ ਹੋ ਗਿਆ ਮੇਰੇ ਪੁੱਤ ਜਿਹੜੇ ਦੂਜੇ ਦੋਵੇਂ। ਇੰਨੀ ਟੈਨਸ਼ਨ ਪਾਈ ਹੈ ਮੇਰੇ ਬੱਚਿਆਂ ਨੂੰ, ਪਰ ਪੁੱਤ ਨਹੀਂ ਮਿਲਿਆ, ਨਾ ਭਰਾਵਾਂ ਨੂੰ ਭਰਾ ਮਿਲਣਾ, ਨਾ ਮੈਨੂੰ ਪੁੱਤ ਮਿਲਣਾ। ਤੁਹਾਨੂੰ ਪਤਾ ਹੀ ਹੈ ਜੀ ਸਾਲ ਕਿਵੇਂ ਲੰਘਿਆ, ਮਾਵਾਂ ਨੂੰ ਨੀਂਦਾਂ ਵੀ ਉੱਡ ਜਾਂਦੀਆਂ ਮਾਵਾਂ ਦੀਆਂ, ਜਿਹੜੀ ਨੀਂਦ ਇਹ ਵੀ ਨਹੀਂ ਆਉਂਦੀ। ਜਿੰਨਾ ਮਰਜ਼ੀ ਕੋਈ ਹੌਸਲਾ ਦੇਈ ਜਾਵੇ, ਪਰ ਮਾਂ ਦਾ ਜਿਹੜਾ ਕਲੇਜਾ ਨਹੀਂ ਠਰਦਾ ਤੇ ਨਾ ਠਰੇਗਾ ਹੀ, ਨਾ ਠਰਨਾ ਹੀ ਹੈ ਤੇ ਨਾ ਠਰੇਗਾ। ਜਿੰਨਾ ਚਿਰ ਮਾਂ ਜਿਉਵੇਗੀ, ਓਨਾ ਚਿਰ ਤੜਫੂਗੀ, ਜਿੰਨਾ ਮਰਜ਼ੀ ਕੋਈ ਹੌਸਲਾ ਦੇਈ ਜਾਵੇ ਜੀ, ਪਰ ਮਨ ਨੂੰ ਸ਼ਾਂਤੀ ਨਹੀਂ ਆ ਰਹੀ। ਸਾਲ ਹੋ ਗਿਆ ਮੇਰੇ ਪੁੱਤ ਨੂੰ, ਪਰ ਮਾਂ ਨੂੰ ਨਹੀਂ ਸ਼ਾਂਤੀ ਆ ਰਹੀ। ਬੜਾ ਭੁਲਾਉਂਦੀ ਆ, ਪਰ ਨਹੀਂ ਪੁੱਤ ਭੁੱਲਦੇ। ਐਡੇ ਐਡੇ ਸ਼ੇਰ ਬੜੇ ਭੁੱਲਣੇ ਔਖੇ ਆ ਮਾਵਾਂ ਨੂੰ। ਤੁਹਾਨੂੰ ਪਤਾ ਹੀ ਆ ਮਾਵਾਂ ਕਿਵੇਂ ਜੰਮਦੀਆਂ, ਕਿਵੇਂ ਵੱਡੇ ਕਰਦੀਆਂ, ਕਿਵੇਂ ਪਾਲਦੀਆਂ ਨੇ, ਪਰ ਕੁਛ ਕਰ ਨਹੀਂ ਸਕਦੇ ਆਪਾਂ। ਜੋ ਮਹਾਰਾਜ ਦਾ ਹੁਕਮ ਆ, ਮੰਨੀ ਜਾਂਦੇ ਆ ਜੀ।
ਗੁਰਤੇਜ ਦਾ ਨਾਮ ਨਾ ਪੂਰੇ ਦੇਸ਼ ਨਹੀਂ, ਪੂਰੇ ਵਿਸ਼ਵ ਭਰ 'ਚ ਹੋ ਗਿਆ, ਕਿੱਦਾਂ ਦਾ ਮਹਿਸੂਸ ਹੁੰਦਾ ਹੁਣ?
ਹਾਂ, ਮਹਿਸੂਸ ਹੈ ਜੀ, ਬਹੁਤ ਮਹਿਸੂਸ ਹੁੰਦਾ ਸਾਨੂੰ ਵੀ।
ਉਸ ਟਾਈਮ ਉਹ ਸਾਡੇ ਕੋਲ ਬਠਿੰਡੇ ਆਇਆ ਆਇਲਸ ਕਰਨ ਲਈ। ਮੈਂ ਉਹਨੂੰ ਫੋਰਸ ਕੀਤਾ ਸੀ ਤੂੰ ਆਇਲਸ ਕਰ, ਐਗਜ਼ਾਮ ਦੇ, ਤੂੰ ਐਬਰੋਡ ਦੀ ਆਪਦੀ ਸਟੱਡੀ ਸੋਚ। ਉਹਨੇ ਮੇਰੀ ਗੱਲ ਮੰਨੀ, ਕਹਿੰਦਾ ਠੀਕ ਹੈ ਵੀਰ ਜੀ, ਮੈਂ ਆਇਲਸ ਕਰ ਲੈਣਾ। ਜਦੋਂ ਉਹਨੇ ਆਇਲਸ ਦਾ ਐਗਜ਼ਾਮ ਦਿੱਤਾ, ਉਹਦੇ ਸਾਢੇ ਪੰਜ ਬੈਂਡ ਆਏ। ਪਹਿਲੀ ਅਟੈਂਪਟ 'ਚ ਕੀਤਾ ਸੀ, ਵਨ ਮੰਥ ਦਾ ਉਹਨੇ ਕੋਰਸ ਕੰਪਲੀਟ ਕੀਤਾ ਸੀ।
ਉਸ ਤੋਂ ਬਾਅਦ ਉਸਨੇ ਜਦੋਂ ਅਬਰੋਡ ਦਾ ਅਪਲਾਈ ਕਰਨ ਲੱਗਾ, ਕਹਿੰਦਾ ਵੀਰੇ ਮੈਂ ਇੱਕ ਚਾਂਸ ਲੈਣਾ ਚਾਹੁੰਦਾ ਵੀ ਮੈਂ ਇੰਡੀਅਨ ਆਰਮੀ ਦੀ ਭਰਤੀ ਨਿਕਲੀ ਆ, ਵੀ ਮੈਂ ਉਹਦੇ 'ਚ ਟਰਾਇਲ ਦੇਣਾ ਚਾਹੁੰਦਾ। ਉਸ ਤੋਂ ਬਾਅਦ ਉਸਨੇ ਜਦੋਂ ਟਰਾਇਲ ਦਿੱਤੇ, ਪਹਿਲੇ ਅਟੈਂਪਟ 'ਚ ਉਹ ਕਲੀਅਰ ਕਰ ਗਿਆ ਸੀ। ਹੋ ਸਕਦਾ ਉਸਦੀ ਕਿਸਮਤ ਸੀ, ਉਸਨੇ ਨਾਮ ਬਣਾਉਣਾ ਸੀ ਆਪਣੇ ਇਸ ਦੇਸ਼ 'ਚ। ਸਾਨੂੰ ਮਹਿਸੂਸ ਹੁੰਦਾ ਹੈ ਜਦੋਂ ਫੋਟੋਆਂ ਦੇਖਦੇ ਹਾਂ, ਜਿੱਦਾਂ ਸੋਸ਼ਲ ਮੀਡੀਆ 'ਚ ਦੇਖਦੇ ਹਾਂ, ਬਹੁਤ ਫਖਰ ਮਹਿਸੂਸ ਹੁੰਦਾ ਵੀ ਸਾਡਾ ਬ੍ਰਦਰ ਹੈ, ਪਰ ਐਂ ਉਸਦੀ ਕਮੀ ਤਾਂ ਨਹੀਂ ਪੂਰੀ ਹੋ ਸਕਦੀ।
ਅ, ਗੁਰਤੇਜ ਨੂੰ ਅੱਜ ਇੱਕ ਪੂਰਾ ਸਾਲ ਹੋ ਗਿਆ ਜੀ। ਅੱਜ ਦੇ ਅ, ਜੋ ਦਿਨ ਗੁਰਤੇਜ ਦੀ ਸ਼ਹੀਦ ਸ਼ਹਾਦਤ ਪਾਈ ਸੀ ਚੌ ਸੋਲਾਂ ਤਰੀਕ ਨੂੰ, ਔਰ ਅੱਜ ਉਹਨਾਂ ਦੀ ਬਰਸੀ ਵੀ ਮਨਾਈ ਜਾ ਰਹੀ ਹੈ। ਔਰ ਜੋ ਸੀ ਐਮ ਸਾਹਿਬ ਦੇ ਵਾਅਦੇ ਸੀ, ਸਰਕਾਰ ਵੱਲੋਂ ਕੀਤੇ ਹੋਏ ਵਾਅਦੇ, ਉਹਨਾਂ ਵਿੱਚੋਂ ਕਾਫੀ ਹੱਦ ਤੱਕ ਪੂਰੇ ਹੋ ਚੁੱਕੇ ਆ, ਜਿਹਦੇ ਵਿੱਚੋਂ ਇੱਕ ਵਾਅਦਾ ਸੀ ਪੰਜਾਹ ਲੱਖ ਰੁਪਏ ਦੀ ਆਰਥਿਕ ਸਥਿਤੀ ਦਾ, ਜੋ ਸਾਨੂੰ ਸਹਾਇਤਾ ਕਰਨੀ ਸੀ, ਉਹ ਸੀ ਐਮ ਨੇ ਉਹ ਫੰਡ ਰਿਲੀਜ਼ ਕਰ ਦਿੱਤਾ ਹੈ। ਪੱਚੀ ਲੱਖ ਰੁਪਏ ਦੀ ਗ੍ਰਾਂਟ ਜਿਹੜੀ ਅ, ਪਿੰਡ ਦੇ ਵਿਕਾਸ ਲਈ ਸ਼ਹੀਦ ਦੇ ਨਾਮ ਤੇ ਉਹਨਾਂ ਨੇ ਐਲਾਨ ਕੀਤੀ ਸੀ, ਉਹ ਵੀ ਆ ਚੁੱਕੀ ਹੈ। ਉਹ ਵੀ ਠੇਕੇਦਾਰ ਨੇ ਕੰਮ ਚਲਾ ਰੱਖਿਆ। ਉਹਦੇ ਵਿੱਚ ਇਹ ਸੀ ਕਿ ਜੋ ਪੱਚੀ ਲੱਖ ਰੁਪਏ ਗ੍ਰਾਂਟ ਆ, ਉਹ ਪਿੰਡ ਦੇ ਜਿਹੜੇ ਵੀ ਵਿਕਾਸ ਦੇ ਕੰਮ ਨੇ ਉਹ ਕਰਵਾ ਰਹੇ ਹਾਂ ਅਸੀਂ। ਔਰ ਦੂਸਰਾ ਹੈ ਕਿ ਆਪਣਾ ਜਿਹੜਾ ਮੇਰੇ ਜੋਬ ਦਾ ਸੀ ਅ, ਛੋਟੇ ਬ੍ਰਦਰ ਗੁਰਪ੍ਰੀਤ ਦਾ, ਉਹ ਹਜੇ ਬਾਕੀ ਉਹਦੀ ਜੁਆਇਨਿੰਗ ਲੈਟਰ ਹਜੇ ਨਹੀਂ ਆਇਆ। ਅਸੀਂ ਇਹੀ ਚਾਹੁੰਦੇ ਹਾਂ ਕਿ ਉਹਨੂੰ ਬੇਰੁਜ਼ਗਾਰ ਬੈਠੇ ਨੂੰ ਇੱਕ ਸਾਲ ਹੋ ਗਿਆ, ਅਜੇ ਤੱਕ ਕੋਈ ਜੋਬ ਦਾ ਜਾਂ ਕੋਈ ਅਪਡੇਟ ਨਹੀਂ ਆ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਜੋਬ ਦਿੱਤੀ ਜਾਵੇ।
ਜੋ ਵੀ ਸਰਕਾਰ ਨੇ ਸਹੂਲਤ ਦਿੱਤੀ ਸੀ, ਸਰਕਾਰ ਵੱਲੋਂ ਵੀ ਹੋ ਗਈ ਹੈ। ਜੋ ਪੰਜਾਬ ਸੈਂਟਰ ਗੌਰਮੈਂਟ ਵੱਲੋਂ ਸੀ, ਉਹ ਵੀ ਹੋ ਰਹੀ ਹੈ। ਜੋ ਜੋਬ ਦੀ ਸੀ ਬੇਟੇ ਦੀ ਨੌਕਰੀ, ਉਹ ਵੀ ਚਿੱਠੀ ਜ਼ਿਲ੍ਹੇ ਵਿੱਚ ਆਈ ਪਈ ਹੈ, ਪੈਂਡਡ ਪਈ ਹੈ, ਕੋਈ ਦਿਨ ਤੱਕ ਆ ਜਾਏਗੀ। ਅਤੇ ਇਹ ਗੱਲ ਦਾ ਸਾਡੇ ਸ਼ਹੀਦ ਗੁਰਤੇਜ ਸਿੰਘ ਜੋ ਪੰਦਰਾਂ ਜੂਨ ਨੂੰ ਸ਼ਹੀਦੀ ਪਾ ਗਏ ਸੀ, ਅਤੇ ਇੱਕ ਮਨ ਫਿਕਰ ਵੀ ਬਹੁਤ ਹੈ ਅਤੇ ਦੁੱਖ ਦੀ ਗੱਲ ਵੀ ਹੈ। ਅਤੇ ਅਸੀਂ ਇੰਨਾ ਟਾਈਮ ਹੋ ਗਿਆ ਦੁਖੀ ਦੇ ਵਿੱਚ, ਉਹਦੇ ਦੀ ਸਾਲਾਨਾ ਬਰਸੀ ਅੱਜ ਪੰਦਰਾਂ ਜੂਨ ਅਤੇ ਸੋਲਾਂ ਜੂਨ ਨੂੰ ਸ੍ਰੀ ਅਖੰਡ ਪਾਠ ਦੇ ਅੱਜ ਭੋਗਾਂ ਦੇ ਕੀਰਤਨ ਦੀਵਾਨ ਦਰਬਾਰ ਸਾਹਿਬ ਵਿੱਚ ਸਜੇ ਹੋਏ ਨੇ।
ਦੋਸਤ ਬੇਸ਼ੱਕ ਇੱਕ ਸਾਲ ਹੋ ਗਿਆ, ਪਰ ਸ਼ਹੀਦ ਗੁਰਤੇਜ ਸਿੰਘ ਅੱਜ ਵੀ ਦਿਲਾਂ ਦੇ ਵਿੱਚ ਆ। ਸਾਡੇ ਨਾਲ ਪੜ੍ਹਿਆ, ਸਕੂਲ ਟਾਈਮ ਤੋਂ ਰਿਹਾ, ਇਕੱਠੇ ਕਾਲਜ 'ਚ ਪੜ੍ਹੇ ਹਾਂ, ਇਕੱਠੀਆਂ ਭਰਤੀਆਂ ਵੇਖੀਆਂ, ਪਰ ਅਨਫੋਰਚੂਨਟਲੀ ਕਿ ਅਸੀਂ ਉਹਦੀ ਕਿਸਮਤ ਸੀਗੀ, ਪਰ ਕਿ ਉਹ ਫੌਜ ਦੇ ਵਿੱਚ ਜਾਣਾ ਚਾਹੁੰਦਾ ਸੀ। ਉਹਨੇ ਆਈਲੈਟਸ ਵੀ ਕੀਤੀ ਸੀ ਬਾਹਰ ਜਾਣ ਵਾਸਤੇ, ਪਰ ਮਹਾਰਾਜ ਨੇ ਉਹਦੀ ਫੌਜ ਵੱਲ ਜਾਣ ਵਾਸਤੇ ਇੱਕ ਨੇ ਨਿਹਚਾ ਲਿਖੀ ਸੀ ਕਿ ਸ਼ਹੀਦੀ ਪ੍ਰਾਪਤ ਕਰਨੀ ਹੈ ਜਾ ਕੇ।
Mansa ਤੋਂ bureau report, S M Z news.